ਨੌ ਵਿਆਹਤਾ ਜੋੜਾ, ਕਿਰਪਾਨ ਪਹਿਨੀ ਹੋਈ, ਸਿਰ ਤੇ ਦਸਤਾਰ ਸਜਾਈ ਹੋਈ, ਪਤੀ ਪਤਨੀ ਕਿਸ਼ਤੀ 'ਚ ਬੈਠੇ ਸੈਰ ਤੇ ਨਿਕਲ ਗਏ ਦੂਰ ਤੱਕ। ਤੂਫਾਨ ਆ ਗਿਆ, ਜ਼ੋਰ ਦੀਆਂ ਛੱਲਾਂ, ਹੈਰਾਨਗੀ ਤੇ ਖਾਸ ਕਰਕੇ ਉਸ ਨੌ ਵਿਆਹਤਾ ਇਸਤਰੀ ਦੇ ਮਨ ਵਿੱਚ ਬੜਾ ਭੈ ਪੈਦਾ ਹੋਇਆ ਭਈ ਇਹ ਤੇ ਮੌਤ ਆਈ ਹੈ, ਇਹ ਤੇ ਛੱਲਾਂ, ਇਹ ਤੇ ਕਿਸ਼ਤੀ ਡੋਲਣ ਲੱਗ ਪਈ, ਭੈਭੀਤ ਹੈ। ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ, ਉਹਦੇ ਮਸਤਕ ਤੇ ਖੇੜਾ ਹੈ, ਖੁਸ਼ੀ ਹੈ, ਉਸੇ ਤਰ੍ਹਾਂ ਕੁਝ ਫਰਕ ਨਹੀਂ। ਪੁੱਛਦੀ ਏ ਪਤਨੀ ਬਈ ਤੂਫਾਨ ਵਿੱਚ ਘਿਰ ਗਏ ਆ, ਉੱਚੀਆਂ ਉੱਚੀਆਂ ਛੱਲਾਂ ਤੇ ਬੇੜੀ ਇਹ ਡੋਲ ਰਹੀ ਹੈ, ਹੁਣੇ ਗਏ ਤੇ ਹੁਣੇ ਗਏ, ਪਰ ਤੁਸੀਂ ਮੁਸਕਰਾ ਰਹੇ ਹੋ, ਹੱਸ ਰਹੇ ਹੋ, ਐਸਾ ਕਿਉਂ? ਉਹਨੇ ਮਿਆਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ, ਤੇ ਜੈਸੇ ਗਰਦਨ ਤੇ ਰੱਖੀ ਉਹ ਹੱਸਣ ਲੱਗ ਪਈ, ਮੁਸਕਰਾਉਣ ਲੱਗ ਪਈ। ਤੇ ਪਤੀ ਕਹਿਣ ਲੱਗਾ, ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ, ਤੂੰ ਹੱਸਦੀ ਹੈ? ਆਖਣ ਲੱਗੀ, ਹਾਂ, ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥ 'ਚ ਹੈ, ਕੋਈ ਡਰ ਨਹੀਂ, ਤੇਰੇ ਹੱਥ 'ਚ। ਤੇ ਪਤੀ ਕਹਿਣ ਲੱਗਾ, ਮੇਰੇ ਹੱਥ ਦੇ ਵਿੱਚ ਕਿਰਪਾਨ ਹੈ, ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ, ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ, ਤੂੰ ਮੁਸਕਰਾ ਰਹੀ ਹੈ। ਇਹ ਜਿਹੜਾ ਤੂਫਾਨ ਹੈ ਨਾ, ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ। ਤੈਨੂੰ ਮੈਂ ਚੰਗਾ ਲੱਗਦਾ, ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ, ਮੈਨੂੰ ਰੱਬ ਚੰਗਾ ਲੱਗਦਾ, ਉਹਦਾ ਤੂਫਾਨ ਵੀ ਚੰਗਾ ਲੱਗਿਆ। ਇਹ ਉਹਦੇ ਹੁਕਮ ਵਿੱਚ ਹੈ, ਉਹਦੇ ਹੱਥਾਂ 'ਚ ਹੈ। ਸਮਝ ਆ ਗਈ। ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ, ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ, ਹੁਕਮ ਹੈ ਅਕਾਲ ਪੁਰਖ ਦਾ, ਉਸ ਤੋਂ ਆਇਆ ਹੈ। ਤੇ ਜੈਸੇ ਖਿੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਂਦਾ ਹੈ, ਦੁੱਖ ਦੁੱਖ ਨਹੀਂ ਰਹਿੰਦਾ, ਸੁੱਖ ਦੇ ਚ ਬਦਲ ਜਾਂਦਾ ਹੈ। ਦੁੱਖ ਖੇੜਾ ਹੋ ਜਾਂਦਾ ਹੈ, ਦੁੱਖ ਮਸਤੀ ਹੋ ਜਾਂਦਾ ਹੈ, ਦੁੱਖ ਸਰੂਰ ਹੋ ਜਾਂਦਾ ਹੈ। ਤੋ ਸਾਹਿਬ ਕਹਿੰਦੇ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਇਸ ਹੁਕਮ ਦੀ ਪਹਿਚਾਣ ਜਿਸ ਨੂੰ ਹੈ, ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਛ ਹਾਂ, ਇਹ ਆਨੰਦ ਮੇਰੇ ਕੋਲ ਹੈ, ਇਹ ਖੁਸ਼ੀਆਂ ਮੇਰੇ ਕੋਲ ਨੇ, ਮੈਂ ਵੀ ਕੁਛ ਹਾਂ। ਹੁਕਮ ਦੀ ਸਮਝ ਆਂਦਿਆਂ ਉਸ ਨੂੰ ਪਤਾ ਚੱਲੇਗਾ ਕਿ ਖੁੱਲ੍ਹ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੀ ਵੀ ਤੇ ਦੁੱਖ ਪ੍ਰਾਪਤ ਕਰਨ ਦੀ, ਤਾਂ ਖੁੱਲ੍ਹ ਤੇ ਉਸ ਦੀ ਦਿੱਤੀ ਹੋਈ ਹੈ, ਤਾਂ ਧੰਨਵਾਦ ਪੈਦਾ ਹੋਵੇਗਾ, ਹੰਕਾਰ ਨਹੀਂ, ਸ਼ੁਕਰਾਨਾ ਪੈਦਾ ਹੋਵੇਗਾ, ਹਉਮੈ ਨਹੀਂ।